ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਪਿਆਰੇ ਸਰੋਤਿਓ, ਆਪ ਸਾਰਿਆਂ ਦਾ ਧੰਨਵਾਦ ਹੈ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚੀ ਵਿਚਾਰਧਾਰਾ ਨੂੰ ਸਮਝਣ ਦਾ ਯਤਨ ਕਰਕੇ ਅਗਾਂਹ ਇਸ ਦਾ ਬੋਲਬਾਲਾ ਕਰ ਰਹੇ ਹੋ। ਦਸ਼ਮ ਗ੍ਰੰਥ ਬਾਰੇ ਵੀਡੀਓ ਬਣਾਉਣ ਤੋਂ ਪਹਿਲਾਂ ਕਿ ਦਸ਼ਮ ਗ੍ਰੰਥ ਕਿਵੇਂ ਬਣਿਆ, ਇਸ ਤੋਂ ਪਹਿਲਾਂ ਕੁਝ ਗੱਲਾਂ ਤੇ ਵਿਚਾਰ ਕਰ ਰਹੇ ਹਾਂ। ਦੋ ਵੀਡੀਓ ਪਹਿਲਾਂ ਅਪਲੋਡ ਹੋ ਚੁੱਕੇ ਹਨ। ਤਾਂ ਹੁਣ ਅਸੀਂ ਇਹ ਵਿਚਾਰ ਕਰਨੀ ਹੈ ਕਿ ਬ੍ਰਾਹਮਣਵਾਦ ਹੈ ਕੀ, ਇਹ ਤੇ ਹਿੰਦੁਸਤਾਨ ਵਿੱਚ ਇਹ ਕਿਵੇਂ ਪਨਪਿਆ, ਕਿਵੇਂ ਬਣਿਆ, ਕਿਵੇਂ ਜੜ੍ਹਾਂ ਇਸ ਦੀਆਂ ਪੱਕੀਆਂ ਹੋਈਆਂ ਤੇ ਇਹਦਾ ਇਤਿਹਾਸਕ ਪਿਛੋਕੜ ਜਿਹੜਾ ਉਹ ਕੀ ਹੈ। ਤੇ ਇਹ ਸਮਝਦੇ ਹਾਂ ਪਹਿਲਾਂ, ਕਿਉਂਕਿ ਦਸ਼ਮ ਗ੍ਰੰਥ ਜਿਹੜਾ ਹੈ ਇਹ ਬ੍ਰਾਹਮਣਵਾਦੀਆਂ ਦੀ ਤੇ ਨਾਲ ਨਾਲ ਅੰਗਰੇਜ਼ਾਂ ਦੀ ਵੀ ਇਹ ਸਾਜ਼ਿਸ਼ ਹੈ। ਅੰਗਰੇਜ਼ ਸਰਕਾਰ ਵੀ ਇਹਦੇ ਦਸ਼ਮ ਗ੍ਰੰਥ ਬਣਾਉਣ ਵਿੱਚ ਬਰਾਬਰ ਭਾਈਵਾਲ ਹੈ। ਤੇ ਇਸ ਕਰਕੇ ਪਹਿਲਾਂ ਸਮਝਦੇ ਹਾਂ ਬ੍ਰਾਹਮਣਵਾਦ ਹੈ ਕਿ ਇਹ ਕਿਵੇਂ ਚੱਲਿਆ। ਤੋ ਇਸ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਦਸ਼ਮ ਗ੍ਰੰਥ ਅੰਗਰੇਜ਼ਾਂ ਤੇ ਬ੍ਰਾਹਮਣਵਾਦੀਆਂ ਦੀ ਸਾਂਝੀ ਸਾਜ਼ਿਸ਼ ਹੈ। ਇਹ ਇੱਕ ਆਰਟੀਕਲ ਖਾਲਸਾ ਨਿਊਜ਼ ਵਿੱਚ ਛਪਿਆ ਸੀ, ਸਰਦਾਰ ਹਰਚਰਨ ਸਿੰਘ ਸੰਪਾਦਕ ਸਿੱਖ ਵਿਰਸਾ ਵੱਲੋਂ ਲਿਖਿਆ ਗਿਆ ਸੀ। ਤੋ ਉਹਨਾਂ ਨੇ ਇਹਦੇ ਵਿੱਚ ਵੱਖ-ਵੱਖ ਨਜ਼ਰੀਏ ਦਿੱਤੇ ਹਨ ਕਿ ਕਿਵੇਂ ਇਹ ਸਾਜ਼ਿਸ਼ ਜਿਹੜੀ ਹੈ ਇਸ ਨੇ ਦਸ਼ਮ ਗ੍ਰੰਥ ਨੂੰ ਜਨਮ ਦਿੱਤਾ। ਤੋ ਆਪਾਂ ਹੁਣ ਸਮਝਦੇ ਹਾਂ ਕਿ ਬ੍ਰਾਹਮਣਵਾਦ ਕੀ ਹੈ, ਜਿਹੜਾ ਦਸ਼ਮ ਗ੍ਰੰਥ ਬਣਾਉਣ ਵਿੱਚ ਭਾਈਵਾਲ ਸੀ ਅੰਗਰੇਜ਼ਾਂ ਦੇ ਨਾਲ। ਤੇ ਉਸ ਤੋਂ ਬਾਅਦ ਫਿਰ ਆਪਾਂ ਸਮਝਾਂਗੇ ਕਿ ਦਸ਼ਮ ਗ੍ਰੰਥ ਜਿਹੜਾ ਹੈ ਇਹਨੂੰ ਬਣਾਉਣ ਵਿੱਚ ਕਿਹਨਾਂ ਕਿਹਨਾਂ ਨੇ ਯੋਗਦਾਨ ਪਾਇਆ ਤੇ ਕੀ ਕੀ ਮਸਾਲਾ ਵਰਤਿਆ ਗਿਆ। ਸੋ ਚੱਲਦੇ ਹਾਂ, ਦਸ਼ਮ ਗ੍ਰੰਥ ਦੇ ਮਸਲੇ ਨੂੰ ਸਮਝਣ ਲਈ ਸਾਨੂੰ ਹਿੰਦੁਸਤਾਨ ਦੇ ਬ੍ਰਾਹਮਣਵਾਦ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਜਦੋਂ ਤੱਕ ਅਸੀਂ ਬ੍ਰਾਹਮਣਵਾਦ ਦੇ ਅਸਲੀ ਖਾਸੇ ਨੂੰ ਨਹੀਂ ਸਮਝਦੇ, ਦਸ਼ਮ ਗ੍ਰੰਥ ਜਾਂ ਸਿੱਖਾਂ ਦੇ ਬਹੁਤੇ ਮਸਲਿਆਂ ਨੂੰ ਨਹੀਂ ਸਮਝਿਆ ਜਾ ਸਕਦਾ। ਹਿੰਦੁਸਤਾਨ ਵਿੱਚ ਬ੍ਰਾਹਮਣਵਾਦ ਦਾ ਸਿੱਧੇ ਜਾਂ ਅਸਿੱਧੇ ਢੰਗ ਨਾਲ ਪੈਂਤੀ ਸਾਲਾਂ ਤੋਂ ਬੋਲਬਾਲਾ ਹੈ। ਬ੍ਰਾਹਮਣਵਾਦੀ ਤਾਕਤਾਂ ਕੋਲ ਬੇਸ਼ੱਕ ਇਹਨਾਂ ਪੈਂਤੀ ਸਾਲਾਂ ਵਿੱਚੋਂ ਬਾਰਾਂ ਸੌ ਸਾਲਾਂ ਵਿੱਚ ਹਿੰਦੁਸਤਾਨ ਦੇ ਵੱਡੇ ਹਿੱਸੇ ਤੇ ਰਾਜਸੀ ਤਾਕਤ ਨਹੀਂ ਸੀ, ਕਿਉਂਕਿ ਬਾਹਰਲੇ ਮੁਲਕਾਂ ਤੋਂ ਲੋਕ ਆ ਕੇ ਇੱਥੇ ਰਾਜ ਕਰਦੇ ਰਹੇ ਸਨ। ਪਰ ਧਾਰਮਿਕ ਤੇ ਸਮਾਜਿਕ ਖੇਤਰ ਵਿੱਚ ਸਾਰੇ ਸਮੇਂ ਦੌਰਾਨ ਤਾਕਤ ਜਿਹੜੀ ਉਹ ਬ੍ਰਾਹਮਣਾਂ ਕੋਲ ਹੀ ਰਹੀ ਸੀ। ਬ੍ਰਾਹਮਣਵਾਦ ਦਾ ਆਰੰਭ ਭਾਰਤ ਵਿੱਚ ਚਾਰ ਹਜ਼ਾਰ ਸਾਲ ਪਹਿਲਾਂ ਅਰਬ, ਸੈਂਟਰਲ ਏਸ਼ੀਆ, ਯੂਰਪ ਆਦਿ ਖੇਤਰਾਂ ਵਿੱਚੋਂ ਉੱਤਰ ਪੱਛਮੀ ਭਾਰਤ ਦੇ ਮੈਦਾਨੀ ਇਲਾਕਿਆਂ ਵਿੱਚ ਕੁਝ ਲੋਕ ਆਏ ਚਾਰ ਹਜ਼ਾਰ ਸਾਲ ਪਹਿਲਾਂ, ਜਿਨ੍ਹਾਂ ਨੂੰ ਆਰੀਆ ਲੋਕ ਕਿਹਾ ਜਾਂਦਾ ਹੈ। ਆਰੀਅਨ ਨਸਲ ਦੇ ਲੋਕ, ਗੋਰੇ ਜਾਂ ਭੂਰੇ ਰੰਗ ਵਾਲੇ ਲੋਕ ਇੱਥੇ ਆਏ।
ਉਹਨਾਂ ਦੇ ਕਬੀਲੇ ਇੱਥੇ ਆ ਕੇ ਵਸੇ, ਜਿਨ੍ਹਾਂ ਨੇ ਉੱਤਰੀ ਪੱਛਮੀ ਭਾਰਤ ਦੇ ਮੈਦਾਨੀ ਉਪਜਾਊ ਤੇ ਵਧੀਆ ਮੌਸਮ ਵਾਲੇ ਇਲਾਕਿਆਂ ਵਿੱਚ ਧੱਕੇ ਨਾਲ ਵਸਣ ਦੇ ਮਕਸਦ ਨਾਲ ਤਕਰੀਬਨ ਪੰਜ ਸੌ ਸਾਲ ਤੱਕ ਭਾਰਤ ਦੇ ਮੂਲ ਨਿਵਾਸੀ ਦਰਾਵੜਾਂ ਨਾਲ ਯੁੱਧ ਕੀਤਾ। ਇੱਥੋਂ ਉਹਨਾਂ ਨੂੰ ਇੱਥੋਂ ਬ੍ਰਾਹਮਣਵਾਦ ਦਾ ਮੁੱਢ ਜਿਹੜਾ ਉਹ ਵੱਝਦਾ। ਸੋ ਪੰਜ ਸੌ ਸਾਲ ਤੱਕ ਉਹਨਾਂ ਨੇ ਇਹ ਜੰਗ ਕੀਤਾ ਜਿਹੜੇ ਇੱਥੇ ਭਾਰਤ ਦੇ ਮੂਲ ਨਿਵਾਸੀ ਸਨ। ਹਿੰਦੂਆਂ ਦੇ ਧਾਰਮਿਕ ਗ੍ਰੰਥਾਂ ਰਮਾਇਣ, ਮਹਾਭਾਰਤ, ਰਿਗਵੇਦ ਆਦਿ ਵਿੱਚ ਆਰੀਅਨਾਂ ਭਾਵ ਦੇਵੀ ਦੇਵਤਿਆਂ, ਬ੍ਰਾਹਮਣਾਂ, ਕਸ਼ੱਤਰੀਆਂ, ਸਵਰਨਾਂ ਅਤੇ ਮੂਲ ਵਾਸੀ ਭਾਰਤੀ ਦਰਾਵੜਾਂ, ਜਿਵੇਂ ਜਿਨ੍ਹਾਂ ਵਿੱਚ ਉਹਨਾਂ ਨੇ ਦੈਂਤ, ਦਾਨਵ, ਰਾਖਸ਼, ਸ਼ੂਦਰ, ਅਛੂਤ ਰੱਖ ਲਏ, ਦੇ ਯੁੱਧਾਂ ਦਾ ਹੀ ਇਹ ਵਰਣਨ ਹੈ ਜਿਹੜਾ ਪੰਜ ਸੌ ਸਾਲਾਂ ਦਾ ਸਮਾਂ ਤੇ ਇਹ ਜਿਹੜੇ ਗ੍ਰੰਥ ਲਿਖੇ ਗਏ। ਸੋ ਇਹਨਾਂ ਪੰਜ ਸੌ ਸਾਲ ਦੇ ਯੁੱਧਾਂ ਤੋਂ ਬਾਅਦ ਆਰੀਅਨਾਂ ਨੇ ਦਰਵੜਾਂ ਨੂੰ ਹਰਾ ਕੇ ਉਹਨਾਂ ਦੀ ਸਭਿਅਤਾ, ਜਿਸ ਦੇ ਚਿੰਨ੍ਹ ਪਿਛਲੀ ਸਦੀ ਵਿੱਚ ਹੜੱਪਾ ਤੇ ਮਹਿੰਜੋਦੜੋ ਦੀ ਖੁਦਾਈ ਦੌਰਾਨ ਮਿਲੇ ਸਨ, ਨੂੰ ਤਬਾਹ ਕਰਕੇ ਉਹਨਾਂ ਨੂੰ ਗੁਲਾਮ ਬਣਾ ਕੇ ਆਪਣੀ ਨਵੀਂ ਆਰੀਅਨ ਸਭਿਅਤਾ ਯਾਨੀ ਬ੍ਰਾਹਮਣਵਾਦੀ ਵਿਚਾਰਧਾਰਾ ਵੇਦਾਂ, ਉਪਨਿਸ਼ਦਾਂ, ਸ਼ਾਸਤਰਾਂ, ਸਿਮਰਤੀਆਂ, ਪੁਰਾਣਾਂ, ਰਮਾਇਣ, ਮਹਾਭਾਰਤ, ਗੀਤਾ ਆਦਿ ਰਾਹੀਂ ਸਥਾਪਿਤ ਕੀਤੀ। ਇੱਦਾਂ ਇਹ ਸ਼ੁਰੂ ਹੋਇਆ ਬ੍ਰਾਹਮਣਵਾਦ, ਜਿਸ ਵਿੱਚ ਉਹਨਾਂ ਨੇ ਆਪਣੇ ਯੁੱਧਾਂ ਦੇ ਨਾਇਕਾਂ ਨੂੰ ਕੀ ਕਿਹਾ? ਬ੍ਰਹਮਾ, ਵਿਸ਼ਨੂੰ, ਸ਼ਿਵ, ਰਾਮ, ਕ੍ਰਿਸ਼ਨ ਆਦਿਕ ਦੀਆਂ ਉਪਾਧੀਆਂ ਦੇ ਦਿੱਤੀਆਂ, ਦੇਵੀਆਂ ਬਣਾ ਦਿੱਤੀਆਂ। ਆਪਣੀ ਨਸਲ ਦੇ ਵਿੱਚੋਂ ਕਾਲੀ ਮਾਤਾ, ਨੈਣਾ ਦੇਵੀ, ਵੈਸ਼ਨੋ ਦੇਵੀ ਆਦਿਕ ਜਿਹੜੀਆਂ ਇਹ ਬਹਾਦਰ ਔਰਤਾਂ ਲੜੀਆਂ ਇਹਨਾਂ ਦੇ ਨਾਲ ਰਲ ਕੇ ਦਰਾਵੜਾਂ ਨਾਲ, ਉਹਨਾਂ ਨੂੰ ਉਪਾਧੀਆਂ ਦੇ ਕੇ ਕਾਲੀ ਮਾਤਾ, ਨੈਣਾ ਦੇਵੀ, ਵੈਸ਼ਨੋ ਆਦਿਕ ਬਣਾ ਦਿੱਤਾ। ਦੀ ਉਪਾਧੀਆਂ ਦੇ ਕੇ ਉਹਨਾਂ ਨੂੰ ਪੂਜਣ ਯੋਗ ਭਗਵਾਨ ਦਾ ਦਰਜਾ ਦੇ ਕੇ ਉਹਨਾਂ ਦੇ ਮੰਦਰ ਵੀ ਬਣਾ ਦਿੱਤੇ। ਇਸ ਸਮੇਂ ਉਹਨਾਂ ਵਿੱਚ ਇਹਨਾਂ ਵਿੱਚ ਉਹਨਾਂ ਨੇ ਗੁਲਾਮ ਬਣਾਏ ਭਾਰਤੀਆਂ ਦੀ ਤਰ੍ਹਾਂ ਭਾਰਤੀਆਂ ਦੀ ਤਿੰਨ ਤਰ੍ਹਾਂ ਵੰਡ ਕਰ ਦਿੱਤੀ। ਕਿੱਤਾ ਮੁਖੀ ਭਾਰਤੀ ਲੋਕਾਂ ਨੂੰ ਉਹਨਾਂ ਨੇ ਵੈਸ਼ ਕਹਿ ਦਿੱਤਾ, ਉਹਨਾਂ ਦੀ ਜ਼ਮੀਨ, ਜਾਇਦਾਦ ਤੇ ਪੈਦਾਵਾਰ ਦੇ ਸਾਧਨਾਂ ਤੇ ਮਾਲਕੀ ਆਪਣੀ ਬਣਾ ਲਈ। ਆਰੀਅਨਾਂ ਵਿਰੁੱਧ ਲੜਨ ਵਿੱਚ ਜਿਹੜਾ ਸਾਥ ਦੇਣ ਵਾਲੇ ਸੀ ਉਹਨਾਂ ਨੂੰ ਸ਼ੂਦਰ ਕਹਿ ਦਿੱਤਾ ਤੇ ਉਹਨਾਂ ਨਾਲ ਸਿੱਧੇ ਤੌਰ ਤੇ ਲੜਨ ਵਾਲੇ ਕਬੀਲਿਆਂ ਨੂੰ ਉਹਨਾਂ ਨੇ ਅਛੂਤ ਜਾਂ ਅਨਟੱਚੇਬਲ ਦਾ ਦਰਜਾ ਦੇ ਦਿੱਤਾ, ਕਿਉਂਕਿ ਇਹ ਲੋਕ ਉਹਨਾਂ ਨੇ ਗੁਲਾਮ ਬਣਾ ਲਏ ਜਿੱਤ ਕੇ। ਉਹਨਾਂ ਦੇ ਆਰਥਿਕ, ਸਮਾਜਿਕ, ਧਾਰਮਿਕ ਤੇ ਰਾਜਸੀ ਸਾਰੀ ਤਰ੍ਹਾਂ ਦੇ ਅਧਿਕਾਰ ਉਹਨਾਂ ਨੇ ਖੋਹ ਲਏ ਆਰੀਅਨ ਲੋਕਾਂ ਨੇ। ਉਹਨਾਂ ਨੂੰ ਸਦੀਵੀ ਗੁਲਾਮ ਬਣਾਉਣ ਦੇ ਮਨਸ਼ੇ ਤਹਿਤ ਮਨੂ ਸਿਮਰਤੀ ਵਰਗੇ ਗ੍ਰੰਥ ਰਚ ਦਿੱਤੇ ਤੇ ਇਹਨਾਂ ਰਾਹੀਂ ਵਰਨ ਆਸ਼ਰਮ ਨੂੰ ਸਖਤੀ ਨਾਲ ਲਾਗੂ ਕੀਤਾ ਗਿਆ। ਕਰਮ ਫਿਲਾਸਫੀ ਲਾਗੂ ਕੀਤੀ ਗਈ, ਜਿਸ ਤਰ੍ਹਾਂ ਇਹ ਕਿਹਾ ਗਿਆ ਕਿ ਤੁਹਾਡੇ ਉੱਤੇ ਜੋ ਜ਼ੁਲਮ ਤਸ਼ੱਦਦ ਹੋ ਰਹੇ ਹਨ ਨਾ, ਉਹ ਜੇ ਜੋ ਜੋ ਤੁਸੀਂ ਗੁਲਾਮ ਹੋ ਨਾ, ਜੋ ਤੁਹਾਡੇ ਹੱਕ ਖੋਹੇ ਗਏ ਹਨ ਨਾ, ਇਹ ਸਭ ਸਾਡੇ ਕਰਕੇ ਨਹੀਂ ਹੋਇਆ, ਸਗੋਂ ਇਹ ਤਾਂ ਤੁਹਾਡੇ ਪਿਛਲੇ ਜਨਮਾਂ ਦਾ ਫਲ ਹੈ। ਇੱਦਾਂ ਇਹ ਜਿਹੜੇ ਗੁਲਾਮ ਲੋਕ ਇੱਥੇ ਦੇ ਬਣਾ ਲਏ ਉਹਨਾਂ ਨੂੰ ਸਮਝਾਉਣ ਲੱਗ ਪਏ।
ਜੋ ਹੁਣ ਤੁਸੀਂ ਇਸ ਜਨਮ ਵਿੱਚ ਬ੍ਰਾਹਮਣਾਂ ਤੇ ਕਸ਼ੱਤਰੀਆਂ ਦੀ ਸੇਵਾ ਕਰੋਗੇ ਤਾਂ ਤੁਹਾਨੂੰ ਅਗਲਾ ਜਨਮ ਚੰਗੀ ਜਾਤ ਵਾਲਾ ਮਿਲੇਗਾ, ਸਗੋਂ ਸਵਰਗਾਂ ਵਿੱਚ ਵੀ ਥਾਂ ਮਿਲੇਗੀ। ਇਸ ਤਰ੍ਹਾਂ ਦੇ ਭਰਮ ਉਹਨਾਂ ਨੇ ਤੋਰ ਦਿੱਤੇ। ਇਸ ਤਰ੍ਹਾਂ ਉਹਨਾਂ ਵਰਨ ਆਸ਼ਰਮ ਜਾਣੀ ਜ਼ਾਤ ਪਾਤ ਨੂੰ ਕਰਮ ਫਿਲਾਸਫੀ ਰਾਹੀਂ ਜਨਮ ਨਾਲ ਜੋੜ ਕੇ ਗੁਲਾਮੀ ਨੂੰ ਪੀੜ੍ਹੀ ਦਰ ਪੀੜ੍ਹੀ ਪੱਕਾ ਕਰ ਦਿੱਤਾ। ਇਹੀ ਵਜ੍ਹਾ ਹੈ ਕਿ ਦੁਨੀਆ ਵਿੱਚ ਹਾਰੀਆਂ ਜਮਾਤਾਂ ਵੱਲੋਂ ਹਾਕਮ ਜਮਾਤਾਂ ਦੀਆਂ ਗੁਲਾਮੀਆਂ, ਕਾਲਿਆਂ ਵੱਲੋਂ ਗੋਰਿਆਂ ਦੀ ਗੁਲਾਮੀ, ਜੋ ਦੁਨੀਆ ਭਰ ਵਿੱਚ ਗੋਰਿਆਂ ਦੇ ਰਾਜਸੀ ਗੁਲਾਮੀ ਤੋਂ ਲੋਕਾਂ ਨੇ ਸੰਘਰਸ਼ਾਂ ਰਾਹੀਂ ਆਜ਼ਾਦੀ ਲੈ ਲਈ, ਪਰ ਬ੍ਰਾਹਮਣ ਆਰੀਅਨਾਂ ਵੱਲੋਂ ਭਾਰਤੀ ਲੋਕਾਂ ਤੇ ਜ਼ਾਤ ਪਾਤ ਦੀ ਗੁਲਾਮੀ ਦੇ ਬੰਧਨ ਵੱਡੇ ਵੱਡੇ ਮਹਾਂਪੁਰਸ਼ ਵੀ ਨਹੀਂ ਲਾਹ ਸਕੇ ਅਜੇ ਤੱਕ, ਅਤੇ ਇਹ ਗੁਲਾਮੀ ਇੱਕੀਵੀਂ ਸਦੀ ਵਿੱਚ ਵੀ ਬਦਸਤੂਰ ਜਾਰੀ ਹੈ। ਇਸ ਨੂੰ ਥੋੜ੍ਹੀ ਠੱਲ੍ਹ ਪਿਛਲੀ ਸਦੀ ਦੇ ਇਨਕਲਾਬੀ ਪੁਰਸ਼ ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਭਾਰਤੀ ਸੰਵਿਧਾਨ ਵਿੱਚ ਦਲਿਤਾਂ, ਅਛੂਤਾਂ, ਪਿਛੜੇ ਵਰਗਾਂ ਨੂੰ ਜ਼ਾਤ ਆਧਾਰਿਤ ਰਿਜ਼ਰਵੇਸ਼ਨ ਦੇਣ ਕਰਕੇ ਪਈ ਹੈ। ਬੇਸ਼ੱਕ ਗੁਰੂ ਨਾਨਕ ਸਾਹਿਬ ਦੇ ਨਾਮ ਤੇ ਬਣੇ ਸਿੱਖ ਧਰਮ, ਜੋ ਕਿ ਮਨੁੱਖੀ ਬਰਾਬਰਤਾ ਦੀ ਵਿਚਾਰਧਾਰਾ ਨੂੰ ਲੈ ਕੇ ਜਨਮਿਆ ਸੀ, ਉਸ ਵਿੱਚ ਵੀ ਅੱਜ ਵੀ ਜ਼ਾਤ ਪਾਤੀ ਮਾਨਸਿਕਤਾ ਉਸੇ ਤਰ੍ਹਾਂ ਹੀ ਅਜੇ ਚੱਲ ਰਹੀ ਹੈ। ਇਸ ਤਰ੍ਹਾਂ ਹਮਲਾਵਰ ਆਰੀਅਨਾਂ ਨੇ ਪੈਂਤੀ ਸਾਲ ਪਹਿਲਾਂ ਹਿੰਦੁਸਤਾਨੀ ਮੂਲ ਨਿਵਾਸੀ ਦਰਾਵੜਾਂ ਨੂੰ ਹਰਾ ਕੇ ਆਪਣੇ ਬੁੱਧੀਮਾਨ ਲੋਕਾਂ ਨੂੰ ਬ੍ਰਾਹਮਣ ਦਾ ਦਰਜਾ ਦੇ ਕੇ ਅਤੇ ਸਾਥੀ ਹਮਲਾਵਰਾਂ ਨੂੰ ਕਸ਼ੱਤਰੀ ਖੱਤਰੀ ਦਰਜਾ ਦੇ ਕੇ ਜੋ ਵਿਚਾਰਧਾਰਾ ਵੇਦਾਂ, ਉਪਨਿਸ਼ਦਾਂ, ਸ਼ਾਸਤਰਾਂ, ਸਿਮਰਤੀਆਂ, ਪੁਰਾਣਾਂ ਆਦਿ ਰਾਹੀਂ ਲਾਗੂ ਕੀਤੀ ਸੀ, ਉਸ ਨੂੰ ਬ੍ਰਾਹਮਣੀ ਜਾਂ ਵੇਦਾਂਤਕ ਜਾਂ ਹਿੰਦੂਤਵੀ ਵਿਚਾਰਧਾਰਾ ਕਿਹਾ ਜਾਂਦਾ ਹੈ। ਵੇਦਾਂਤਕ ਮਤਲਬ ਜੋ ਵੇਦਾਂ ਉੱਤੇ ਆਧਾਰਿਤ ਹੈ। ਤੇ ਸਾਡੇ ਸਿੱਖਾਂ ਨੇ ਵੀ ਆਪਣੇ ਨਾਂ ਨਾਲ ਕਈਆਂ ਨੇ ਵੇਦਾਂਤੀ ਲਿਖ ਲਿਆ ਵੀ ਉਹ ਵੇਦਾਂ ਦੇ ਬੜੇ ਮਾਹਰ ਹਨ। ਹਿੰਦੂ ਮਤ ਦਾ ਇਹ ਜਿਹੜਾ ਰੁਤਬਾ ਉਹਨਾਂ ਨੇ ਵੀ ਆਪਣੇ ਨਾਲ ਜੋੜ ਲਿਆ। ਇਹ ਵਿਚਾਰਧਾਰਾ ਇਹ ਮੰਨ ਕੇ ਚੱਲਦੀ ਹੈ ਕਿ ਦੁਨੀਆ ਵਿੱਚ ਸਿਰਫ ਆਰੀਅਨ ਨਸਲ ਦੇ ਲੋਕ ਹੀ ਉੱਚੇ ਤੇ ਸੁੱਚੇ ਹਨ। ਉਹ ਦੁਨੀਆ ਤੇ ਸਿਰਫ ਰਾਜ ਕਰਨ ਲਈ ਜੰਮੇ ਹਨ, ਬਾਕੀ ਸਾਰੀਆਂ ਨਸਲਾਂ ਜਨਮ ਤੋਂ ਹੀ ਉਹਨਾਂ ਤੋਂ ਨੀਵੀਆਂ ਤੇ ਘਟੀਆ ਹਨ, ਉਹਨਾਂ ਦੀਆਂ ਦਾਸੀਆਂ ਹਨ। ਇਹੀ ਭਰਮ ਗੋਰੇ ਨਸਲਵਾਦੀ ਵੀ ਬਹੁਤ ਸਦੀਆਂ ਤੱਕ ਪਾਲਦੇ ਰਹੇ ਸਨ ਕਿ ਰਾਜ ਕਰਨ ਦਾ ਹੱਕ ਸਿਰਫ ਗੋਰਿਆਂ ਨੂੰ ਹੀ ਹੈ, ਕਾਲੇ, ਭੂਰੇ, ਪੀਲੇ ਆਦਿ ਹੋਰ ਰੰਗਾਂ ਨਸਲਾਂ ਦੇ ਲੋਕ ਸਿਰਫ ਗੋਰਿਆਂ ਦੀ ਚਾਕਰੀ ਕਰਨ ਲਈ ਹੀ ਜੰਮੇ ਹਨ। ਅਮਰੀਕਾ ਵਿੱਚ ਵੀ ਕਾਲਿਆਂ ਨੂੰ ਬਹੁਤ ਯੁੱਧ ਕਰਨਾ ਪਿਆ ਗੋਰਿਆਂ ਤੋਂ ਗੁਲਾਮੀ ਪ੍ਰਾਪਤ ਗੁਲਾਮੀ ਛੁਡਾਉਣ ਦਾ। ਬ੍ਰਾਹਮਣਵਾਦ ਦਾ ਇਹ ਖਾਸਾ ਹੈ ਕਿ ਜਿੱਥੇ ਉਹ ਦੂਜਿਆਂ ਨੂੰ ਆਪਣੇ ਤੋਂ ਨੀਵਾਂ ਦਾਸ ਸਮਝ ਕੇ ਚੱਲਦਾ ਹੈ, ਉੱਥੇ ਉਹ ਇਹ ਵੀ ਸਮਝਦਾ ਹੈ ਕਿ ਉਹਨਾਂ ਦੀ ਵਿਚਾਰਧਾਰਾ ਹੀ ਸਭ ਤੋਂ ਸਰਵੋਤਮ ਹੈ। ਹਿੰਦੁਸਤਾਨ ਦਾ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਜੋ ਵਿਅਕਤੀ ਜਾਂ ਵਿਚਾਰਧਾਰਾ ਇਸ ਖਿੱਤੇ ਵਿੱਚ ਬ੍ਰਾਹਮਣਵਾਦ ਦੇ ਖਿਲਾਫ ਖੜ੍ਹੀ ਹੋਈ, ਉਸ ਨੂੰ ਜਾਂ ਤੇ ਰਾਜਸੀ ਸ਼ਕਤੀ ਨਾਲ ਤਬਾਹ ਕੀਤਾ ਗਿਆ ਜਾਂ ਫਿਰ ਬ੍ਰਾਹਮਣਵਾਦ ਦੇ ਅਜਗਰ ਨੇ, ਭਾਵ ਸੱਪ ਨੇ, ਉਸ ਵਿੱਚ ਘੁਸਪੈਠ ਕਰਕੇ ਉਹਦਾ ਬ੍ਰਾਹਮਣੀਕਰਨ ਕਰਕੇ ਨਿਗਲ ਲਿਆ। ਜਿਹੜੀ ਵਿਚਾਰਧਾਰਾ ਉਹਨਾਂ ਤੋਂ ਖਤਮ ਨਾ ਹੋਵੇ ਜਾਂ ਲੋਕਾਂ ਵਿੱਚ ਮਕਬੂਲ ਹੋ ਜਾਵੇ, ਉਸ ਵਿੱਚ ਉਹ ਆਪ ਅਜਿਹੀ ਘੁਸਪੈਠ ਕਰਦੇ ਹਨ ਕਿ ਉਸ ਨੂੰ ਘੁਣ ਜਾਂ ਸਿਉਂਕ ਵਾਂਗ ਅੰਦਰੋਂ ਅੰਦਰ ਨਿਗਲ ਜਾਂਦੇ ਹਨ ਤੇ ਉਸ 'ਤੇ ਅਜਿਹੀ ਬ੍ਰਾਹਮਣਵਾਦੀ ਰੰਗਤ ਚਾੜ੍ਹਦੇ ਹਨ ਕਿ ਉਹ ਵਿਚਾਰਧਾਰਾ ਜ਼ਿੰਦਾ ਦਿਸਣ ਦੇ ਬਾਵਜੂਦ ਵੀ ਆਪਣਾ ਅਸਲੀ ਇਨਕਲਾਬੀ ਖਾਸਾ ਗੁਆ ਬੈਠਦੀ ਹੈ, ਜਿਸ ਦੀਆਂ ਵੱਡੀਆਂ ਉਦਾਹਰਨਾਂ ਬੁੱਧ ਧਰਮ, ਜੈਨ ਧਰਮ ਅਤੇ ਪਾਰਸੀ ਧਰਮ, ਇਹ ਤਿੰਨ ਧਰਮ ਹਨ ਜਿਨ੍ਹਾਂ ਨੂੰ ਇਹਨਾਂ ਨੇ ਨਿਗਲਿਆ। ਇਹ ਤਿੰਨੇ ਧਰਮ ਮੁੱਢਲੇ ਰੂਪ ਵਿੱਚ ਇਨਕਲਾਬੀ ਤੇ ਲੋਕ ਪੱਖੀ ਵਿਚਾਰਧਾਰਾ ਸਨ, ਪਰ ਅੱਜ ਬ੍ਰਾਹਮਣਵਾਦ ਇਹਨਾਂ ਨੂੰ ਨਾ ਸਿਰਫ ਵਿਚਾਰਧਾਰਕ ਵਿਚਾਰਧਾਰਕ ਤੌਰ ਤੇ ਹੀ ਨਿਗਲ ਚੁੱਕਾ ਹੈ, ਸਗੋਂ ਜਦੋਂ ਬ੍ਰਾਹਮਣਵਾਦੀ ਤਾਕਤਾਂ ਨੂੰ ਉੱਨੀ ਸੌ ਸੰਤਾਲੀ ਵਿੱਚ ਪੂਰੀ ਰਾਜਸੀ ਤਾਕਤ ਮਿਲੀ, ਜਿਸ ਜਿਸ ਲਈ ਸਾਰੀਆਂ ਕੌਮਾਂ ਨੇ ਸਾਂਝਾ ਸੰਘਰਸ਼ ਕੀਤਾ ਸੀ, ਤਾਂ ਉਹਨਾਂ ਨੇ ਇਹਨਾਂ ਤਿੰਨਾਂ ਧਰਮਾਂ ਸਮੇਤ ਸਿੱਖਾਂ ਨੂੰ ਵੀ ਕਲਮ ਦੇ ਇੱਕੋ ਵਾਰ ਨਾਲ ਭਾਰਤੀ ਸੰਵਿਧਾਨ ਵਿੱਚ ਹਿੰਦੂਆਂ ਦੀ ਇੱਕ ਸ਼ਾਖਾ ਹੀ ਬਣਾ ਦਿੱਤਾ। ਬੇਸ਼ੱਕ ਮੁੱਢਲੇ ਰੂਪ ਮੁੱਢਲੇ ਰੂਪ ਵਿੱਚ ਇਹ ਸਾਰੇ ਇਹ ਸਾਰੇ ਧਰਮ ਬ੍ਰਾਹਮਣਵਾਦ ਦੇ ਵਿਰੋਧ ਵਿੱਚ ਉੱਠੇ, ਬ੍ਰਾਹਮਣਵਾਦ ਵਿਰੁੱਧ ਲੜੇ, ਪਰ ਅੱਜ ਇਹਨਾਂ ਦਾ ਪੂਰੀ ਤਰ੍ਹਾਂ ਬ੍ਰਾਹਮਣੀਕਰਨ, ਹਿੰਦੂਕਰਨ ਕੀਤਾ ਜਾ ਚੁੱਕਾ ਹੈ। ਬ੍ਰਾਹਮਣਵਾਦੀ ਵਿਚਾਰਧਾਰਾ ਦਾ ਮੁੱਢਲਾ ਖਾਸਾ ਜਿੱਥੇ ਮਨੁੱਖੀ ਅਣਬਰਾਬਰੀ ਵਰਨ ਆਸ਼ਰਮ ਤੇ ਖੜ੍ਹਾ ਹੈ, ਉੱਥੇ ਇਹ ਵਿਚਾਰਧਾਰਾ ਇਤਨੀ ਤੰਗ ਨਜ਼ਰੀ ਦੀ ਸ਼ਿਕਾਰ ਹੈ ਕਿ ਕਿਸੇ ਹੋਰ ਵਿਚਾਰਧਾਰਾ ਨੂੰ ਇਹ ਬਰਦਾਸ਼ਤ ਨਹੀਂ ਕਰਦੀ। ਇਹਨਾਂ ਦਾ ਇੱਕੋ ਹੀ ਫਾਰਮੂਲਾ ਹੈ ਕਿ ਜੇ ਹਿੰਦੁਸਤਾਨ ਵਿੱਚ ਰਹਿਣਾ ਹੈ ਤਾਂ ਬ੍ਰਾਹਮਣੀ ਵਿਚਾਰਧਾਰਾ ਨੂੰ ਸਰਬੋਤਮ ਮੰਨ ਕੇ ਰਹੋ, ਉਹਨਾਂ ਦੀ ਸਮਾਜਿਕ, ਧਾਰਮਿਕ ਤੇ ਹੁਣ ਰਾਜਸੀ ਗੁਲਾਮੀ ਵੀ ਕਬੂਲ ਕਰਦੇ ਰਹੋ। ਜੇ ਤੁਸੀਂ ਆਪਣੇ ਆਪ ਨੂੰ ਜਾਂ ਆਪਣੀ ਵਿਚਾਰਧਾਰਾ ਨੂੰ ਬ੍ਰਾਹਮਣੀ ਵਿਚਾਰਧਾਰਾ ਤੋਂ ਸਰਬੋਤਮ ਸਮਝਦੇ ਹੋ, ਸਮਾਜਿਕ, ਧਾਰਮਿਕ, ਰਾਜਸੀ ਗੁਲਾਮੀ ਕਬੂਲ ਨਹੀਂ ਕਰਦੇ ਹੋ, ਤਾਂ ਫਿਰ ਉਹ ਜਦੋਂ ਮੌਕਾ ਮਿਲੇ ਤੁਹਾਡੇ ਤੇ ਰਾਜਸੀ ਤਾਕਤ ਨਾਲ ਸਰੀਰਕ ਹਮਲਾ ਕਰਨਗੇ, ਜਿਸ ਤਰ੍ਹਾਂ ਸਿੱਖਾਂ ਉੱਪਰ ਉੱਨੀ ਸੌ ਸੰਤਾਲੀ ਤੇ ਫਿਰ ਉੱਨੀ ਸੌ ਚੁਰਾਸੀ ਪਚਾਨਵੇਂ ਤੱਕ ਕੀਤਾ ਗਿਆ ਅਤੇ ਮੁਸਲਮਾਨਾਂ, ਈਸਾਈਆਂ, ਦਲਿਤਾਂ, ਹੋਰ ਘੱਟ ਗਿਣਤੀਆਂ ਤੋਂ ਉੱਨੀ ਸੌ ਸੰਤਾਲੀ ਤੋਂ ਲਗਾਤਾਰ ਦੰਗਿਆਂ ਜਾਂ ਵੱਖਵਾਦੀ ਮੂਵਮੈਂਟਸ ਦੇ ਨਾਮ ਤੇ ਹਮਲੇ ਜਾਰੀ ਹਨ। ਜਾਂ ਫਿਰ ਤੁਹਾਡੇ ਵਿੱਚ ਅਜਿਹੀ ਘੁਸਪੈਠ ਕਰਨਗੇ ਕਿ ਤੁਹਾਡਾ ਬ੍ਰਾਹਮਣੀਕਰਨ, ਹਿੰਦੂਕਰਨ ਕਰਕੇ ਹੀ ਹਟਣਗੇ, ਜਿਸ ਤਰ੍ਹਾਂ ਬੋਧੀਆਂ, ਜੈਨੀਆਂ, ਪਾਰਸੀਆਂ ਦਾ ਕੀਤਾ ਹੈ ਅਤੇ ਮੁਸਲਮਾਨਾਂ, ਈਸਾਈਆਂ ਤੇ ਸਿੱਖਾਂ ਦਾ ਹੁਣ ਜਾਰੀ ਹੈ। ਤੋ ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਆਪਾਂ ਯਤਨ ਕੀਤਾ ਕਿ ਬ੍ਰਾਹਮਣਵਾਦ ਕਿੱਥੋਂ ਚੱਲਿਆ, ਕਿੱਦਾਂ ਚੱਲਿਆ ਹਿੰਦੁਸਤਾਨ ਵਿੱਚ, ਜੜ੍ਹਾਂ ਇਸ ਨੇ ਪੱਕੀਆਂ ਕੀਤੀਆਂ। ਇਸ ਤੋਂ ਬਾਅਦ ਫਿਰ ਆਪਾਂ ਦਸ ਗ੍ਰੰਥੀ ਵਿਚਾਰ ਵੱਲ ਤੁਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।